ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿਲਵਾਂ ਕਲਾਂ ਦੇ ਵਿੱਚ। ਢਿਲਵਾਂ ਕਲਾਂ ਪਿੰਡ ਸ਼ਹਿਰ ਕੋਟਕਪੂਰੇ ਦਾ ਗਵੰਡੀ ਪਿੰਡ ਆ ਮਿੱਤਰੋ। ਕੋਟਕਪੂਰੇ ਸ਼ਹਿਰ ਤੋਂ ਤਿੰਨ ਕਲ ਚਾਰ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਢਿਲਵਾਂ ਕਲਾਂ ਪਿੰਡ। ਵੱਡੇ ਹਾਈਵੇ ਤੋਂ ਵੀ ਇਸ ਪਿੰਡ ਨੂੰ ਸੜਕ ਆਉਂਦੀ ਆ, ਸ਼ਹਿਰ ਤੋਂ ਵੀ ਇਸ ਪਿੰਡ ਨੂੰ ਸੜਕ ਆਉਂਦੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਲਵਪ੍ਰੀਤ ਵੀਰ ਦਾ ਨਾਮ ਆ। ਤੇ ਮਿੱਤਰੋ ਇੱਕ ਵੈੜ ਪਲੂਣ ਵੱਛੀ ਮੂਰਤ ਵਰਗੀ ਤੁਹਾਨੂੰ ਵਿਖਾਉਣੀ ਆ। ਜੇ ਤੁਸੀਂ ਇਸ ਵੱਛੀ ਤੋਂ ਐਰ ਸ਼ਹਿਰ ਦੇ ਬੱਚੇ ਜਿੰਨੇ ਮਰਜ਼ੀ ਟੌਪ ਪਾ ਲਿਆ ਜੇ, ਕਿਉਂਕਿ ਇੱਕ ਇਹਦੇ ਵਿੱਚ ਪੱਖ ਆ ਜਿਹੜੇ ਦੋ ਦੋਵੇਂ ਪੱਖ ਟੌਪ ਦੇ ਆ। ਕਿਹੜੇ ਕਿਹੜੇ ਆ ਤੁਹਾਨੂੰ ਮੈਂ ਦੱਸੂਗਾ ਜ਼ਰੂਰ, ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ। ਚੰਗੇ ਦੁੱਧ ਤੇ ਚੱਲਦੀ ਆ, ਪਹਿਲੇ ਸੂਏ ਦੇ ਵਿੱਚ ਕਿੰਨੇ ਦਿਨਾਂ ਦੀ ਸੂਈ ਆ, ਕਿਵੇਂ ਦੀ ਚਵਾਈ ਆ, ਸਾਰਾ ਕੁਝ ਆਪਾਂ ਵੇਖਦੇ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਲਵਪ੍ਰੀਤ ਨਾਲ। ਲਵਪ੍ਰੀਤ ਵੀਰੇ ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਈ ਸਾਰੇ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ ਲਵਪ੍ਰੀਤ, ਗੱਲ ਇਹ ਹੋਆ ਬਾਈ, ਲਵਪ੍ਰੀਤ ਪੱਠਿਆਂ ਵਾਲਾ ਪੁੱਛ ਲਵੇ ਹਨਾ, ਸਟਾਲ ਹੈ ਖਾਲਸੇ ਕੇ ਘਰੇ, ਪੱਠੇ ਵਾਲੇ ਦੇ ਘਰੇ ਹਨਾ।
ਹਾਂਜੀ ਹਾਂਜੀ, ਖਾਲਸੇ ਕੇ ਘਰੇ ਜਾਣਾ, ਖਾਲਸੇ ਕੇ ਘਰੇ ਜਾਣਾ ਪੱਠਿਆਂ ਵਾਲੇ। ਹਾਂਜੀ
ਅੱਛਾ ਲਵਪ੍ਰੀਤ, ਵੈੜ ਆ ਜਿਹੜੀ ਆਪਣੀ, ਇਹ ਪਹਿਲਣੀ ਆ ਬਾਈ?
ਹਾਂਜੀ, ਹਾਂ ਵੀਰੇ, ਹਾਂਜੀ।
ਪਲੂਣੀ ਆ। ਦੰਦਾਂ 'ਚ ਕਿਵੇਂ ਆ ਬਾਈ?
ਇਹ ਖੀਰੀ ਆ ਬਈ।
ਹਜੇ ਖੀਰੀ ਹੋਈ ਆ ਹੈ?
ਹਾਂ,
ਕਿਆ ਬਾਤ ਆ ਬਾਈ। ਅੱਛਾ ਕਿੰਨੇ ਦਿਨ ਹੋ ਗਏ ਸੂਈ ਨੂੰ ਬਈ?
ਇਹ ਅੱਠ ਨੌ ਦਿਨ ਹੋ ਗਏ ਬਈ ਸੂਈ ਨੂੰ।
ਅੱਠ ਨੌ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਹੁਣ ਇਸ ਟਾਈਮ?
ਤੇਰਾਂ ਕਿਲੋ ਬਈ।
ਤੇਰਾਂ ਕਿਲੋ ਦੁੱਧ ਕੰਡੇ ਤੇ ਲਾਉਂਦੀ ਆ।
ਹਾਂਜੀ ਹਾਂਜੀ, ਦੋਵੇਂ ਪਾਸੇ ਬਹਿ ਕੇ ਚਲੋ ਭਲਾ, ਇੰਨੀ ਠੰਡੀ।
ਚੋਣ ਚਾਣ ਨੂੰ ਠੰਡੀ ਆ ਲਵਪ੍ਰੀਤ ਬਾਈ? ਜਿਹੜਾ ਮਰਜ਼ੀ ਚੋਲੇ ਹੈ।
ਹਾਂ
ਇਹ ਚੋਣ ਚਾਣ ਚੰਗਾ ਲੱਗਾ ਲਵਪ੍ਰੀਤ ਵੀਰੇ? ਸੋਹਣੀ ਬਹੁਤ ਆ ਹਨਾ, ਮੂਰਤ ਵਰਗੀ ਆ ਜਾਂ ਸਿਰਾ ਹੀ ਆਂਡੀ ਆ ਹਨਾ।
ਹਾਂਜੀ ਬਈ, ਹਾਂ
ਕਹਿਣ ਤੋਂ ਭਾਵੇਂ ਆ ਵੀ ਘਰੇ ਖੜੀ ਯਾਰ ਮੂਰਤ ਵਰਗੀ ਲੱਗੀ ਜੂ।
ਹਾਂ ਵੀਰੇ, ਹਾਂ
ਇੱਕ ਚੀਜ਼ ਆ ਯਾਰ, ਇੱਕ ਲਾਲ ਡੱਬੀ ਵੈੜਾ, ਪ੍ਰਿੰਟ ਬਹੁਤ ਸੋਹਣਾ ਵੱਛੀ ਨੂੰ ਹਨਾ। ਅੱਛਾ ਲਵਪ੍ਰੀਤ ਭਾਈ ਗੱਲ ਇਹ ਆ ਵੀ ਆਪਾਂ ਵੇਚਣੀ ਆ ਹਨਾ, ਹੁਣ ਕਿੰਨੇ ਦੀ ਦੇਣੀ, ਕੀ ਮੁੱਲ ਰੱਖਿਆ, ਕਿੰਨੇ ਦੀ ਵੇਚਣੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਦੇ।
ਹਾਂਜੀ ਬਾਈ। ਇਹ ਆਪਾਂ ਸਤੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਬਈ, ਜਾਇਜ਼ ਹੀ ਮੁੱਲ ਆਪਣਾ,
ਸਤੱਤਰ ਹਜ਼ਾਰ ਚ ਸਤੱਤਰ ਹਜ਼ਾਰ ਚ ਮਾਨਤਨ ਕਰ ਦਿਆਂਗੇ। ਬੱਚਾ ਛੱਡ ਲਈਏ?
ਛੱਡ ਦਿੰਨੇ ਬਈ।
ਛੱਡੀ ਮਾੜਾ ਚੋਣ ਵਿਖਾਈ ਇਹਦੀਆਂ, ਪਰ ਧਾਰਾ ਵੇਖੀਏ ਇਹਦੇ ਕੀ ਕਹਿੰਦੀ ਹੈ। ਚੱਲ ਮਿੱਤਰੋ ਤੁਹਾਨੂੰ ਬੱਚਾ ਸਾਡੇ ਛੱਡ ਕੇ ਆਪਾਂ ਵਿਖਾ ਦਿੰਦੇ ਹਾਂ ਕੀ ਕਰਦੀ ਹੈ ਕਰਮ ਵਾਲੀ, ਫੇਰ ਆਪਾਂ ਤੈਨੂੰ ਤੋੜ ਕੇ ਵਿਖਾ ਦਾਂਗੇ ਮਿੱਤਰੋ। ਹਰ ਇੱਕ ਜਾਣਕਾਰੀ ਜਿਹੜੀ ਇਹਦੀ ਲੈ ਦਿਆਂਗੇ ਤੁਹਾਨੂੰ। ਨਿਆਣਾ ਪਵਾ ਲੈਂਦੀ ਵੀਰੇ ਕਿ ਨਹੀਂ?
ਹਾਂ ਹਾਂ ਵੀਰੇ, ਲੈ ਕਮ।
ਹਾਂ ਠੀਕ ਹੈ, ਪਾ ਲਾ ਫਿਰ। ਹੂੰ ਬੱਚਾ ਆ ਗਿਆ ਮੈਂ ਹਨਾ।
ਹਾਂ ਵੀਰੇ,
ਹੂੰ ਠੀਕ ਆ ਬਾਈ। ਨਹੀਂ ਠੀਕ ਆ ਯਾਰ, ਘਰੇ ਦੁੱਧ ਪੰਦਰਾਂ ਕਿਲੋ ਦੇ ਜੂ ਹੱਸ ਕੇ ਬੱਚੀ ਹਨਾ।
ਹਾਂ ਹਾਂ ਬਈ,
ਹੂੰ ਘਰੇ ਰੱਖਣਾ ਇਹਨੂੰ ਕੀ ਮਾੜੀ ਆ, ਹੋਈ ਸੋਹਣੀ ਸੁਨੱਖੀ ਬੱਚੀ ਦਾ ਤੋਕੜ ਗੱਭਣ ਹੋ ਕੇ ਵੀ ਚੰਗੀ ਕੀਮਤ 'ਚ ਵਿਕ ਜਾਂਦੀ। ਹੂੰ ਮੰਨ ਲਾ ਯਾਰ ਸੱਤਰ ਚ ਮਾਨਤਨ ਕਿੰਨਾ ਕਰਦੇ ਆ,
ਕਰ ਦਾਂਗੇ ਬਈ,
ਖੁੱਲ ਕੇ ਦੱਸ ਦੇ
ਹਜ਼ਾਰ ਖੰਡ ਕਰ ਦਾਂਗੇ।
ਯਾਰ। ਕਹਣੀ ਬਾਹਰ ਹੀ ਕਰਦਾ
ਇਹ ਜਾਇਜ਼ ਆ ਬਈ ਮੁੱਲ ਵੀ।
ਦਿੰਦਾ ਨਹੀਂ ਕੋਈ ਹਨਾ ਬਾਹਰ।
ਹਾਂ
ਇਹੋ ਜਿਹੀ ਬੱਚੀ ਮਿਲਦੀ ਵੀ ਨਹੀਂ, ਇਹ ਵੀ ਗੱਲ ਆ ਬਈ ਅਗਲਾ ਮੰਗ ਕੇ ਅੰਦਰ ਵੜ ਜਾਂਦਾ, ਬੰਨ ਦੇਣਾ ਹੁੰਦਾ।
ਬਈ, ਕੁਆਲਿਟੀ ਵਾਲੀ।
ਚੱਲ ਵੀ ਆ ਜਾ ਮਿੱਤਰਾ, ਵੇਖੋ ਕਹਿੰਦਾ ਥਣ ਪਸਮਾ ਇਹਦਾ ਕਰਮ ਵਾਲੀ ਦਾ। ਹੂੰ ਲੈ ਲੈ ਵੀ ਮਿੱਤਰੋ ਕਰਮ ਵਾਲੀ ਤੁਹਾਨੂੰ ਵਿਖਾ ਦਿੰਦੇ ਚਵਾਈ ਚ ਚੋਦੇ ਵੀਰੇ ਵਾਹ ਕਰ ਦੇ। ਹਾਂ ਤੇ ਹੂੰ ਦੂਜਾ ਨਹੀਂ ਮਾਰ ਦੇ ਲਵਪ੍ਰੀਤ। ਮੈਂ ਕਿਹਾ ਚੋਣ ਚਾਣ ਬਹੁਤ ਚੰਗਾ ਹਨਾ।
ਹਾਂ ਹਾਂ ਬਈ, ਮੋਟੀ ਮੋਟੀ ਧਾਰ।
ਹੂੰ ਬਾ ਠੀਕ ਆ, ਤੋਰ ਦੇ ਮਾੜੀ ਜੀ, ਖੋਲ ਦੇ ਹੁਣ। ਲੈ ਮਿੱਤਰੋ, ਦੇਖ ਸਕਦੇ ਆ ਕਿ ਤੁਸੀਂ ਕਰਮਾਂ ਵਾਲੀ ਡਰਦੀ ਆ, ਖੀਰੀ ਵੱਛੀ ਆ ਦੰਦਾਂ ਤੋਂ, ਦੰਦਾਂ ਦੇ ਕਲੀਅਰ ਕਰਾ ਦਿਆਂਗੇ ਆਪਾਂ ਤੁਹਾਨੂੰ।
ਉਹ ਬੱਚਾ ਵੀ ਖੁੱਲ ਗਿਆ,
ਡਰ ਲਿਆ ਵਾ, ਮੋੜ ਲਿਆ, ਉਪਰਾ ਕਰਦੀ ਆ ਥੋੜਾ ਜਿਹਾ। ਵੱਛੀ ਸੋਹਣੀ ਸੁਨੱਖੀ ਬਹੁਤ ਆ ਬਈ, ਦੇਖੋ ਕਦੇ ਖੜਨੀ ਖੁੜਨੀ ਵੱਛੀ ਦੀ ਜਿਹੜੀ ਕਮਾਲ ਆ ਬਈ।
ਉਹ ਬੱਚਾ ਲੱਗ ਗਿਆ। ਇੱਕ ਬੱਚਾ ਫੜ।
ਹੂੰ ਬਣਦੇ ਵੀਰੇ, ਬਣਦੇ।
ਉਹ ਕਹਿੰਦਾ ਮੈਂ ਵੀ ਨਾਲ ਹੀ।
ਅੱਛਾ ਲਵਪ੍ਰੀਤ, ਸਤੱਤਰ ਚੋਂ ਮਾਨਤਨ ਕਰ ਦੇਂਗਾ ਫਿਰ?
ਹਾਂ ਹਾਂ ਵੀਰੇ, ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ, ਇੱਕੋ ਬੱਚੀ ਬਈ।
ਕਿੰਨਾ ਨੰਬਰ ਆ ਤੇਰਾ ਬਈ? ਹੂੰ ਇੱਕ ਵਾਰੀ ਹੋਰ ਦੱਸ ਦੇ।
ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ।
ਹੂੰ ਇੱਕ ਵੱਛੀ ਆ ਉਹ ਹੈ, ਉਹ ਕਿੰਨੇ ਚਿਰ ਦੀ ਆ ਲਵਪ੍ਰੀਤ ਬਾਈ?
ਹਾਂ ਬਈ, ਇਹ ਅੱਠਾਂ ਨੌਂ ਮਹੀਨੇ ਦੀ ਹੈ ਬਈ।
ਅੱਠਾਂ ਨੌ। ਕਿੰਨੇ ਦੀ ਦੇ ਦਈਏ ਬਾਈ?
ਇਹ ਬਾਰਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਈ।
ਖੁੱਲਾ ਕਰਨਾ ਪੈਣਾ। ਝੋਲੀ ਝਾਲੀ ਵਿਖਾ ਦੇ ਮਾੜੀ ਜਾਂਦੇ ਹੁਣ। ਕਿ ਉਮਰ ਬਾਰਾਂ ਮਹੀਨੇ ਦੀ ਕਿ ਤੇਰਾਂ ਦੀ?
ਅੱਠਾਂ ਨੌਂ ਮਹੀਨੇ ਦੀ ਬਈ ਇਹ।
ਅੱਛਾ, ਅੱਠਾਂ ਨੌ ਮਹੀਨੇ ਦੀ ਹੈ।
ਹਾਂ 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 ਬਈ, ਹਾਂਜੀ ਬਈ,
ਬੱਚੀ ਬਣੂਗੀ ਬਹੁਤ ਚੰਗੀ ਜਰਸੀ ਕ੍ਰੋਸ ਵੈੜ ਹਨਾ। ਠੀਕ ਠੀਕ ਹੈ ਵੀਰੇ। ਅੱਛਾ ਲਵਪ੍ਰੀਤ ਦਾ ਬਾਈ ਦਾ ਇਹ ਨੰਬਰ ਆ ਮਿੱਤਰੋ, ਸ਼ਹਿਰ ਕੋਟਕਪੂਰੇ ਦੇ ਨੇੜੇ ਪਿੰਡ ਢਿੱਲਵਾਂ ਕਲਾਂ ਵਾ, ਖਾਲਸੇ ਦੀ ਸਟਾਲ ਤੇ ਆ ਕੇ ਤੁਸੀਂ ਵੈੜ ਵੇਖ ਸਕਦੇ। ਖੀਰੀ ਬੱਚੀ। ਵੀਰੇ ਦੰਦ ਕਲੀਅਰ ਕਰਾ ਦਾਂਗੇ ਮਾੜੇ ਜੀ?
ਕਰਾ ਦਾਂਗੇ।
ਕਰਾ ਦੇ ਫਿਰ।
ਦੋ ਨਾਲੇ ਚੱਕਣ ਲੱਗੀ।
ਦੋਂਦੀ ਆ ਬਾਈ ਖੀਰੀ, ਹਾਂ ਦੋਂਦੀ ਆ ਮਿੱਤਰੋ, ਖੀਰੀ ਨਹੀਂ ਗੀ, ਇਹ ਗੱਲ ਕਲੀਅਰ ਕਰ ਲਿਆ। ਧੰਨਵਾਦ ਮਿੱਤਰੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਰ ਲਿਓ ਸਬਸਕ੍ਰਾਈਬ। ਚੌਂਕ ਰਹੋ।